ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਕਰਦੇ ਆ ਸ਼ੁਰੂਆਤ। ਪਟਾਕੇ ਵੀ ਲੈ ਕੇ ਆਉਣੇ ਨੇ ਕੁਰਾਲੀ ਤੋਂ ਯਾਰ, ਤੁਹਾਨੂੰ ਦੱਸਿਆ ਹੀ ਸੀ ਕੱਲ। ਤੇ ਉੱਧਰ ਬਾਪੂ ਕਹਿੰਦਾ ਇੱਕ ਗੇੜਾ ਲਾ ਕੇ ਆ ਮੰਡੀ ਦਾ, ਕਿਉਂਕਿ ਦੋ ਗੇੜੇ ਨੇ। ਮੈਂ ਕਿਹਾ ਚੱਲ ਮੈਂ ਲਾ ਆਉਣਾ, ਕੋਈ ਨਾ। ਪਹਿਲਾਂ ਕਰਚੇ ਵੱਢ ਕੇ ਆਉਂਦੇ ਨੇ, ਹੁਣ ਗੇੜਾ ਲਾਉਣ ਚੱਲੇ ਆ। ਉਹਦੇ ਬਾਅਦ ਤੋਂ ਫਿਰ ਨਹਾ ਧੋ ਕੇ ਤਿਆਰ ਹੋ ਕੇ ਚੱਲਾਂਗੇ ਕੁਰਾਲੀ ਨੂੰ, ਤੇ ਫਤਿਹਗੜ੍ਹ ਸਾਹਿਬ ਵੀ ਰੁਕਾਂਗੇ ਵਾਪਸੀ ਤੇ। ਲਵ you. ਹਾਂਜੀ ਮਿੱਤਰੋ, ਚੱਲਦੇ ਆ ਹੁਣ ਗੇੜਾ ਲਾਉਣ ਮੰਡੀ 'ਚ। ਉਹ ਠੀਕ ਹੋ? ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਮੰਡੀ ਝੋਨਾ ਲੈ ਕੇ। ਚੱਲਦੇ ਆ ਜੀ ਮੰਡੀ, ਕਿਉਂ ਗੇੜਾ ਪੂਰਾ ਲਾਣੇਦਾਰ ਲੈ ਜੂਗਾ ਆ, ਗੇੜਾ ਮੈਂ ਲਾਏ ਆਉਣਾ, ਫਿਰ ਪਟਾਕੇ ਲੈਣ ਜਾਣਾ ਕੁਰਾਲੀ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਆਪਾਂ ਮੰਡੀ 'ਚ, ਜੁੜੇ ਰਹੋ। ਲੇਟ ਹੋ ਗਏ, ਪਹਿਲਾਂ ਕਰਚੇ ਵੱਢਣ ਚਲੇ ਗਏ ਸੀ ਸਵੇਰੇ, ਨਹੀਂ ਤਾਂ ਹੁਣ ਨੂੰ ਗੇੜਾ ਲਾਏ ਆਉਣਾ ਸੀਗਾ ਅੱਧਾ। ਹੋਰ ਠੀਕ ਹੋ? ਹਾਂਜੀ ਮਿੱਤਰ ਪਿਆਰਿਓ, ਮਾਰਦਾ ਸੀਟੀਆਂ ਅਰਜਨ, ਅਰਜਨ ਵੈਲੀ ਆ, ਅਰਜਨ ਵੈਲੀ ਆ। ਜਾਂਦਾ 60 ਦੀ ਸਪੀਡ ਤੇ ਉੱਡਦਾ ਬੰਦਿਓ। ਉੜ ਜੂ, ਉੜ ਜੂ ਕਰਦਾ, ਉੜ ਜੂ। ਕੜ ਕੜ ਦੀ ਆਵਾਜ਼ ਆਉਂਦੀ ਸੀ ਭਤੀਜ, ਦੇਖਣ ਰੁਕਿਆ ਸੀ ਮੈਂ ਕਿਤੇ ਪਿੱਛੋਂ ਰਹਿ ਜਵੇ ਟਰਾਲੀ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਪਹੁੰਚ ਗਏ ਆਪਾਂ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟਿਓ। 55 ਦੀ ਸਪੀਡ ਤੇ ਮੈਲ ਦਾ ਮੇਲਦਾ ਆਇਆ ਏ ਅਰਜਨ। ਅਰਜਨ ਦੀ ਕਿਹੜਾ ਰੀਸ ਕਰ ਲੂਗਾ? ਅਰਜਨ ਅਰਜਨ ਵੈਲੀ ਆ। Love you, love you. ਤੇ ਆਹ ਝੋਨਾ ਢੇਰੀ ਕਰਕੇ ਫੇਰ ਚੱਲਾਂਗੇ ਕੁਰਾਲੀ ਪਟਾਕੇ ਲੈਣ, ਜੁੜੇ ਰਹੋ। ਆ ਗਏ ਪਟਿਆਲਾ ਬਿਊਟੀਫੁਲ ਸਿਟੀ। ਹਾਂਜੀ ਦੋਸਤੋ, ਮੰਡੀ ਚ ਆ ਗਏ, ਢੇਰੀ ਕਰਦੇ ਆ। ਉਹ ਦੋ ਟਰਾਲੀਆਂ ਨੇ, ਕਿੱਥੇ ਲਾਹੇਗਾ?
ਦੋ ਕਰਵਾ ਦੇ।
ਹਾਂ। ਹਾਂਜੀ ਦੋਸਤੋ, ਬੱਸ ਜਦ ਖਾਲੀ ਹੋ ਗਈ ਫਿਰ ਪਿੰਡ ਚੱਲਦੇ ਆ, ਨਹਾ ਧੋ ਕੇ ਫਿਰ ਚੱਲਦੇ ਆ ਆਪਾਂ ਕੁਰਾਲੀ ਪਟਾਕੇ ਲੈਣ। ਚਲੋ ਦੋਸਤੋ, ਹੁਣ ਚਾਹ ਪੀਨੇ ਆ ਆਪਾਂ, ਚਾਹ ਚੂ ਪੀ ਕੇ ਜਦ ਤੱਕ ਆਹ ਖਾਲੀ ਕਰ ਦੇਣਗੇ। ਹਾਂਜੀ ਦੋਸਤੋ, ਹੋ ਠੀਕ ਹੋ? ਤੇ ਅੱਜ ਤੁਹਾਨੂੰ ਕੁਰਾਲੀ ਮੰਡੀ ਦਿਖਾਵਾਂਗੇ ਯਾਰ, ਨਾ ਸੌਰੀ ਸੱਚ, ਕੁਰਾਲੀ ਪਟਾਕੇ ਦਿਖਾਉਣੇ ਆ ਤੁਹਾਨੂੰ ਅੱਜ, ਦੁਕਾਨਾਂ ਉੱਥੇ ਲੱਗੀਆਂ ਹੋਈਆਂ। ਜੁੜੇ ਰਹੋ। 60 ਦੀ ਸਪੀਡ ਤੇ ਮੇਲਦਾ ਕਹਿੰਦਾ ਹੱਟ ਪਿੱਛੇ।
ਹਾਂਜੀ ਦੋਸਤੋ, ਹੁਣੇ ਘਰੇ ਆਏ ਆ, ਹੁਣ ਨਹਾ ਧੋ ਕੇ ਚੱਲਦੇ ਆ ਕੁਰਾਲੀ ਨੂੰ, ਜੁੜੇ ਰਹੋ। ਹਾਂਜੀ ਮਿੱਤਰੋ, 11 ਵੱਜ ਗਏ ਦੇਖ ਲਓ, ਹੁਣ ਰੋਟੀ ਖਾਣ ਲੱਗੇ ਆ ਸਵੇਰ ਦੀ। ਫਿਰ ਤਿਆਰ ਹੋ ਕੇ ਚੱਲਦੇ ਆ ਹੁਣ ਕੁਰਾਲੀ ਨੂੰ, ਆਉਂਦੇ ਹੋਏ ਫਤਿਹਗੜ੍ਹ ਸਾਹਿਬ ਵੀ। ਹਾਂਜੀ ਦੋਸਤੋ, ਝੰਡਾ ਆਪਣਾ ਉਹ ਹੋਇਆ ਪਿਆ ਤੀ, ਲਓ ਲਾਤਾ ਨਵਾਂ ਫਲੈਗ, ਕਿਸਾਨੀ ਝੰਡਾ ਗੱਡੀ ਤੇ। ਤੇ ਹੁਣ ਜਾ ਰਹੇ ਹਾਂ ਕੁਰਾਲੀ, ਜੁੜੇ ਰਹੋ ਤੇ ਫਤਿਹਗੜ੍ਹ ਸਾਹਿਬ ਦੀ ਵੀ ਰੌਣਕਾਂ ਦਿਖਾਵਾਂਗੇ ਤੁਹਾਨੂੰ ਦੀਵਾਲੀ ਦੀਆਂ। ਲਵ ਚੱਲਦੇ ਹਾਂ ਜੀ ਹੁਣ ਕੁਰਾਲੀ ਨੂੰ। ਹਾਂਜੀ ਦੋਸਤੋ, ਡੀਜ਼ਲ ਪਵਾ ਰਹੇ ਸੀ ਗੱਡੀ 'ਚ, ਚੱਲਦੇ ਹਾਂ ਡੀਜ਼ਲ ਪਵਾ ਕੇ ਕੁਰਾਲੀ। ਹਾਂਜੀ ਦੋਸਤੋ, ਜਾ ਰਹੇ ਹਾਂ ਕੁਰਾਲੀ ਨੂੰ, ਫਤਿਹਗੜ੍ਹ ਸਾਹਿਬ ਆ ਗਏ। ਲੇਟ ਹੋ ਗਏ ਥੋੜਾ ਜਿਹਾ ਯਾਰ, ਸੌਰੀ। 1 ਵਜੇ ਦਾ ਟਾਈਮ ਦਿਆ ਤੀ ਕੁਰਾਲੀ ਵਾਲਿਆਂ ਨੂੰ, 2 ਵਜੇ ਤੱਕ ਪਹੁੰਚ ਜਾਂਗੇ। ਓਕੇ, ਮਿਲਦੇ ਹਾਂ। ਹਾਂਜੀ ਦੋਸਤੋ, ਆਪਾਂ ਪਹੁੰਚਣ ਵਾਲੇ ਹਾਂ ਕੁਰਾਲੀ, ਮੋਰਿੰਡੇ ਆ ਗਏ। ਤੇ ਬੈਲਟ ਲਾ ਕੇ ਗੱਡੀ ਚਲਾਇਆ ਕਰੋ ਯਾਰ। ਚੱਲ ਪਿਆ। ਹਾਂਜੀ ਮਿੱਤਰ ਪਿਆਰਿਓ, ਸਮਝ ਹੀ ਨਹੀਂ ਆਉਂਦੀ, ਦੁਕਾਨਾਂ ਹੀ ਬਹੁਤ ਨੇ ਇੱਥੇ। ਫਿਰ ਦੋ ਲਏ ਨੇ ਇੱਥੋਂ, ਬਾਕੀ ਹੋਰ ਮੈਂ ਕਹਿੰਦਾ ਨਿਗਾਹ ਮਾਰ ਲਾ ਯਾਰ। ਐਂ ਆ ਗੱਲ, ਪਿਛਲੀ ਵਾਰ ਉਹ ਪਰਲੇ ਤੋਂ ਲੈ ਕੇ ਗਏ ਸੀ। ਐਂ ਤਾਂ ਇੱਕ ਲਿਹਾਜੀ ਆ ਭਤੀਜ ਗਾਹਾਂ, ਉਹ ਕਹਿੰਦਾ ਚਾਚੇ ਸਾਡੇ ਆ ਜਾ ਤੇ ਮਾਣ ਤਾਣ ਤੇਰਾ ਐਂ ਕਰਨਾ ਈ। ਮੈਂ ਕਿਹਾ ਇਹ ਚੰਗਾ ਜਿਹਾ ਨਹੀਂ ਲੱਗਦਾ ਯਾਰ, ਦੀਵਾਲੀ ਹਰੇਕ ਬੰਦਾ ਪੈਸੇ ਕਮਾਉਣ ਵਾਸਤੇ ਲਾਉਂਦਾ, ਕੋਈ ਗੱਲ ਨਹੀਂ ਹੈਗੀ। ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ ਵੀ, ਪਾ ਦੇ ਯਾਰ ਆਹ। ਹਾਂਜੀ ਮਿੱਤਰ ਪਿਆਰਿਓ, ਆ ਤਾਂ ਨਾ ਯਾਰ ਮੇਰੇ ਹਿਸਾਬ ਨਾਲ 10 ਕੁ ਦਿਨ ਪਹਿਲਾਂ ਲੈ ਕੇ ਜਾਵੇ, ਜੇ ਲੈ ਕੇ ਜਾਣੇ ਹੋਣ। ਐ ਤਾਂ ਫਿਰ ਪਤਾ ਨਹੀਂ ਲੱਗਦਾ ਯਾਰ, ਇੱਥੇ ਦੁਕਾਨਾਂ ਹੀ ਬਹੁਤ ਨੇ ਯਾਰ।
ਆਪਾਂ ਦੇਖਦੇ ਹਾਂ ਜੀ, ਅੱਗੇ ਹੈਗੀ ਆ ਮਾਰਕੀਟ ਥੋੜੀ ਜਿਹੀ।
ਆ ਦੇ ਆ ਭਤੀਜਾ ਆ ਗਿਆ ਆਪਣਾ। ਠੀਕ ਆ ਮੁੰਡਿਆ? ਆ ਵੀ ਪਟਾਕੇ ਲੈਣ ਆਇਆ ਭਤੀਜਾ ਆਪਣਾ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ?
ਹਾਂਜੀ।
ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਕੁਰਾਲੀ ਅੱਜ ਤਾਂ ਸਮਝ ਹੀ ਨਹੀਂ ਆ ਰਹੀ ਯਾਰ। ਆ ਵੀ ਆਪਣੇ ਭਤੀਜ ਫਤਿਹਗੜ੍ਹ ਸਾਹਿਬ ਤੋਂ ਹੀ ਪਟਾਕੇ ਲੈਣ ਆਏ ਵੇ ਨੇ ਆ ਵੀ। ਪਰ ਰੋਕਦੇ ਬਸ। ਆ ਜਾ, ਆ ਜਾ, ਭਤੀਜ ਵੀ ਯਾਰ ਪਟਾਕੇ ਲੈਣ ਆਏ ਵੇ ਨੇ ਆਪਣੇ। ਕਿੱਥੋਂ ਆਏ ਵੀ ਹੋ, ਮੋਹਾਲੀ ਤੋਂ?
ਹਾਂ, ਮੋਹਾਲੀ ਤੋਂ ਆਏ।
ਕਿਵੇਂ ਐਤਕੀਂ ਰੇਟ ਜ਼ਿਆਦਾ ਲਾ ਰਹੇ ਨੇ?
ਜ਼ਿਆਦਾ, ਜ਼ਿਆਦਾ।
ਆ ਕਹਿੰਦੇ ਐਤਕੀਂ ਤਾਂ ਲੁੱਟੇ ਮਚਾਈ ਪਈ ਆ, ਕਹਿੰਦੇ ਫਾਇਦਾ ਨਹੀਂ ਹੈਗਾ, ਬੰਦਾ ਤੇਲ ਫੂਕ ਕੇ ਆਉਂਦਾ ਇੰਨੀ ਦੂਰ। ਚੱਲ ਪਈ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੁਰਾਲੀ ਆਏ ਵੇ ਆ ਯਾਰ ਤੇ ਥੋੜਾ ਜਿਹਾ ਲੇਟ ਹੋ ਗਏ। ਇੱਥੇ ਦੁਕਾਨ ਹੈਗੀ ਆ ਸੂਰਜ ਵਰਮਾ, ਸੂਰਜ ਵਰਮਾ ਦੁਕਾਨ ਆ ਯਾਰ, ਇੱਥੋਂ ਲਿਆ ਤਾਂ ਛੋਟਾ ਮੋਟਾ ਜਿਹੜੇ ਸ਼ਾਰਟ ਸ਼ੂਟ ਜਿਹੇ ਲੈਣੇ ਸੀਗੇ। ਬਾਕੀ ਇੱਕ ਦੁਕਾਨ ਹੋਰ ਸੀ, ਤਿੰਨ ਕੁ ਡੱਬੇ ਉੱਥੋਂ ਲੈਣੇ ਸੀਗੇ ਯਾਰ, ਕਿਉਂਕਿ ਲੇਟ ਹੋ ਗਏ। ਮੇਰੇ ਹਿਸਾਬ ਨਾਲ ਤਾਂ ਯਾਰ ਹਫ਼ਤਾ ਖੰਡ ਪਹਿਲਾਂ ਆਉਣਾ ਚਾਹੀਦਾ ਹੈ। ਬਾਕੀ ਹਰੇਕ ਦੀ ਆਪੋ ਆਪਣੀ ਮਰਜ਼ੀ ਹੈਗੀ ਆ। ਠੀਕ ਆ, ਇਹਨਾਂ ਕੋਲ ਵੀ ਆਈਟਮਾਂ ਯਾਰ, ਵਧੀਆ ਰੱਖਿਆ ਹੋਇਆ ਸਮਾਨ ਇਹਨਾਂ ਦਾ ਵੀ। ਬਸ ਦੋਸਤੋ, ਆਹ ਕਹਿੰਦੇ ਜੇ ਕਿਸੇ ਨੇ ਹੋਲਸੇਲ ਵਾਸਤੇ ਲੈਣਾ ਹੋਵੇ ਤਾਂ ਅਸੀਂ ਉਹ ਵੀ ਦੇ ਦਿੰਦੇ ਆ ਮਹੀਨਾ ਪਹਿਲਾਂ। ਨੰਬਰ ਇਹਨਾਂ ਦਾ 9517651455 ਐ ਆ। ਹੋਰ ਦੱਸੋ, ਠੀਕ ਹੋ? ਬਾਕੀ ਠੀਕ ਆ ਯਾਰ, ਬਾਕੀ ਰਸ਼ ਬਹੁਤ ਆ ਅੱਜ, ਸਾਰਾ ਹੀ ਪੰਜਾਬ ਇਕੱਠਾ ਹੀ ਚੱਲਿਆ ਪਿਆ ਏ। ਪਰ ਇੱਕ ਗੱਲ ਹੋਰ ਆ, ਇਹ ਨਹੀਂ ਪਤਾ ਕਿ ਦੀਵਾਲੀ ਕੱਲ ਦੀ ਆ ਕਿ ਪਰਸੋਂ ਦੀ ਆ, ਉਹ ਵੀ ਹਜੇ ਕਨਫਿਊਜ਼ਨਾਂ ਦੇ ਵਿੱਚ ਕਿ ਐਤਕੀਂ ਦੋ ਦਿਨ ਪਤਾ ਨਹੀਂ ਪਟਾਕੇ ਚਲਾਊ ਅਗਲਾ।
ਚੱਲੀ ਜਾਣਾ ਵਿੱਚ ਹੀ ਦੋਏ ਦਿਨ।
ਚਲੋ ਠੀਕ ਆ ਮਿੱਤਰ ਪਿਆਰਿਓ, ਚੱਲਦੇ ਆ ਹੁਣ ਸਰਹਿੰਦ ਨੂੰ, ਮਿਲਦੇ ਆ ਅੱਗੇ ਜਾ ਕੇ। ਹਾਂਜੀ ਮਿੱਤਰੋ, ਚੱਲਦੇ ਆ ਹੁਣ ਆਪਾਂ ਸਰਹਿੰਦ ਨੂੰ ਇੱਥੋਂ।
ਹਾਂਜੀ, ਲੈ ਲਏ ਜੀ ਸ਼ਾਟ ਸ਼ੂਟ ਜੇ ਜਿਹੜੇ ਮਾੜੇ ਮੋਟੇ ਲੈਣੇ ਸੀਗੇ। ਬਾਕੀ ਆ ਭਤੀਜ ਆ ਗਏ ਆਪਣੇ। ਤੁਸੀਂ ਲੈ ਲਿਆ ਸਮਾਨ ਕਿ ਲੈਣਾ ਹਜੇ?
ਗੱਡੀ ਪਾਰਕ।
ਹੈਂ? ਠੀਕ ਆ, ਫਿਰ ਕੇ ਲਿਓ ਕੱਲੀ ਕੱਲੀ ਦੁਕਾਨ 'ਚ, ਇੱਕ ਦੁਕਾਨ 'ਚ ਨਾ ਫਸ ਜਿਓ। ਐਤਕੀਂ ਰੇਟ ਬਹੁਤ ਤੇਜ਼ ਨੇ ਇਹਨਾਂ ਦੇ, ਗੌਰ ਰੱਖਿਓ ਆਹ ਚੀਜ਼ ਦਾ। ਹੋਰ ਦੱਸੋ, ਖਾਣਾ ਪੀਣਾ ਤਾਂ ਨਹੀਂ ਕੁਛ? ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਹਾਲੀ।
ਅੱਛਾ, ਮੋਹਾਲੀ ਤੋਂ, ਠੀਕ ਆ। ਸਾਰੇ ਹੋ?
ਨਹੀਂ, ਨਹੀਂ, ਆਪਾਂ
ਠੀਕ ਆ, ਠੀਕ ਆ, ਠੀਕ ਆ। ਕਿੰਨੀ ਕੁ ਬਣ ਗਈ? ਹਾਂਜੀ, ਆਹ ਭਤੀਜ ਵੀ ਆਪਣਾ ਕੁਰਾਲੀ ਤੋਂ ਹੈਗਾ, ਠੀਕ ਆ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਚੱਲ ਪਿਆ। ਹਾਂਜੀ ਦੋਸਤੋ, ਆਪਾਂ ਲੈ ਲਏ ਸ਼ਾਟ ਸ਼ੂਟ, ਬਾਕੀ ਘਰੇ ਵੀ ਪਏ ਤੀ ਪਿਛਲੇ ਸਾਲ ਦੇ ਬਚੇ ਹੋਏ, ਲੈ ਲਏ ਆਪਾਂ ਸੱਤ ਅੱਠ ਸ਼ਾਟ ਜਿੰਨੇ ਚਾਹੀਦੇ ਸੀ ਆਪਾਂ ਨੂੰ। ਅਸਤੁਸਤਬਾਜੀ ਲੈ ਲਈ, ਮਾੜਾ ਮੋਟਾ ਨਾਰ ਲੈ ਲਿਆ ਤੇ ਹੁਣ ਚੱਲਦੇ ਆਂ। ਤੇ ਰੇਟ ਦਾ ਬਹੁਤ ਫਰਕ ਆ ਭਤੀਜ, ਉਹ ਵੀ ਕਹਿੰਦੇ ਨੇ, ਉਹ ਕਹਿੰਦੇ ਨੇ ਜੀ ਘੱਟੋ ਘੱਟ 20 ਦਿਨ ਪਹਿਲਾਂ ਆਵੇ ਲੈਣ। ਅੱਜ ਤਾਂ ਇੱਥੇ ਫਿਰ ਸਾਰਾ ਹੀ ਪੰਜਾਬ ਪਹੁੰਚਿਆ ਪਿਆ ਏ, ਉਹਦੇ ਕਰਕੇ ਉਹ ਫਰਕ ਹੈਗਾ ਏ। ਮਤਲਬ ਪਟਿਆਲੇ ਤੋਂ ਆਏ ਵੇ ਨੇ, ਦੇਖੋ ਉਧਰੋਂ ਪਟਾਕੇ ਲੈਣ, ਜਿਵੇਂ ਅਸੀਂ ਆਏ ਵੇ ਸੀ, ਖੰਨੇ ਤੋਂ ਆਏ ਵੇ ਨੇ, ਬਹੁਤ ਦੂਰ ਦੂਰ ਤੋਂ ਆਏ ਵੇ ਹੈਗੇ ਨੇ। ਠੀਕ ਆ ਜੀ, ਬਾਕੀ ਲਵ you. ਚੱਲਦੇ ਆ ਹੁਣ ਸਰਹੰਦ, ਮਾੜਾ ਜਿਹਾ ਖੜ ਕੇ ਬਾਜ਼ਾਰ 'ਚ ਰੌਣਕ ਮੇਲਾ ਦੇਖ ਕੇ 5-10 ਮਿੰਟ, ਫਿਰ ਚੱਲਾਂਗੇ ਪਿੰਡ ਨੂੰ। ਓਕੇ ਜੀ। ਹਾਂਜੀ ਦੋਸਤੋ, ਜਾ ਆਏ ਤੀ ਆਪਾਂ, ਮੈਂ ਬਸੀ ਰੁਕਿਆ ਤੀ ਥੋੜਾ ਜਿਹਾ। ਇੱਥੇ ਨਾ ਰਿਸ਼ਤੇਦਾਰ ਆਪਣਾ ਗੇਮ ਲੈ ਗਿਆ ਸੀਗਾ ਪਲੇ ਸਟੇਸ਼ਨ, ਉਹ ਫੜਨੀ ਸੀਗੀ ਉਹਦੇ ਕੋਲੋਂ, ਉਹਦੇ ਕਰਕੇ ਰੁਕੇ ਆ। ਗੇਮ ਲੈ ਕੇ ਫਿਰ ਚੱਲਦੇ ਆ ਪਿੰਡ ਵੱਲ ਨੂੰ। ਭੁੱਖ ਲੱਗੀ ਹੋਈ ਸੀ ਯਾਰ, ਸਮੋਸਾ ਫੜ ਕੇ ਲਿਆਏ, ਕਿਉਂਕਿ ਖੜਨ ਦਾ ਟਾਈਮ ਨਹੀਂ ਹੈਗਾ ਯਾਰ, ਬਿਜੀ ਆ ਸ਼ਡਿਊਲ ਅੱਜ ਥੋੜਾ ਜਿਹਾ, ਤੇ ਸਰਹੰਦ ਕੋਈ ਵੇਟ ਕਰ ਰਿਹਾ ਹੈ ਆਪਣੀ। ਹਾਂਜੀ, ਗੇਮ ਫੜਾ ਗਿਆ, ਚੱਲਦੇ ਆ ਹੁਣ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਪਿੰਡ ਨੂੰ। ਖਾਣ ਪੀਣ ਵਾਲਾ ਆਪਾਂ ਸ਼ਾਮ ਵਾਲਾ ਵੀ ਅਫਗਾਨੀ ਚਿਕਨ ਲੈ ਲਿਆ, ਤੇ ਉਹ ਆਪਣੇ ਭਤੀਜ ਮੁੰਡੇ ਕਹਿੰਦੇ, "ਚਾਚੇ, ਪੈਸੇ ਨਹੀਂ ਅਸੀਂ ਲੈਣੇ ਹੈਗੇ।" ਦੇਖ ਲਓ, ਪਿਆਰ ਕਰਦੇ ਨੇ ਯਾਰ। ਮੈਂ ਤਾਂ ਕਿਹਾ ਸੀ ਆਹ ਕੰਮ ਨਾ ਕਰੋ, ਕਹਿੰਦੇ, "ਨਹੀਂ ਚਾਚੇ, ਲੈਣੇ ਨਹੀਂ ਹੈਗੇ।" ਹਾਂਜੀ ਦੋਸਤੋ, ਘਰੇ ਆ ਗਏ ਆਪਾਂ, ਆ ਲਿਆਂਦੇ ਤਿੰਨ ਥੈਲੇ। ਹਾਂਜੀ ਮਿੱਤਰੋ, ਹੁਣੇ ਆਏ ਆ ਘਰੇ ਆਪਾਂ ਤੇ ਲਿਆਏ ਆਪਾਂ ਸ਼ਾਟ ਸ਼ੂਟ, ਸਾਰਾ ਕੁਝ ਲਿਆਂਦਾ। ਤੇ ਕਈਆਂ ਦੇ ਫੋਨ ਆਏ, "ਚਾਚੇ, ਰੇਟ ਦਾ ਕੀ ਫਰਕ ਆ?" ਰੇਟ ਦਾ ਫਰਕ ਤਾਂ ਹੈਗਾ, ਪਰ ਇੰਨਾ ਜ਼ਿਆਦਾ ਨਹੀਂ ਹੈਗਾ। ਆਪਦੇ ਸ਼ਹਿਰ ਤੋਂ ਹੀ ਲੈ ਲਓ, ਮੈਂ ਤਾਂ ਤੁਹਾਨੂੰ ਆਹੀ ਗੱਲ ਕਹੂੰਗਾ। ਉੱਥੇ ਜਾਣ ਦਾ ਤਾਂ ਫਾਇਦਾ ਹੈ ਜੇ ਆਪਾਂ ਹੋਲਸੇਲ 'ਚ 10-15 ਹਜ਼ਾਰ ਦੇ ਪਟਾਕੇ ਲਾਉਣ ਵਾਸਤੇ ਲੈਣੇ ਨੇ। ਠੀਕ ਆ ਜੀ, ਬਾਕੀ ਤੁਹਾਡੀ ਮਰਜ਼ੀ ਆ। ਚਲੋ, ਮੈਂ ਤਾਂ ਉੱਥੇ ਭਤੀਜਿਆਂ ਨੂੰ ਮਿਲਣ ਗਿਆ ਸੀ ਰੰਗਮੰਚ, ਆਪਾਂ ਲੈ ਵੀ ਆਂਦੇ ਆਪਣੇ ਆ ਗਏ ਆਹ 10,000 ਦੇ ਨੇੜੇ ਤੇੜੇ, ਮਤਲਬ ਐਂ ਆ ਗੱਲਬਾਤ। ਬਾਕੀ ਤੁਹਾਨੂੰ ਲਵ you ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਲਵ you ਆ। ਕੱਢੀਏ ਬਾਹਰ। ਤੇ ਅੱਜ ਦਾ ਵਲੌਗ ਬਹੁਤ ਵਧੀਆ ਗਿਆ ਏ, ਵਧੀਆ ਗਿਆ ਏ ਵਲੌਗ ਅੱਜ ਦਾ। ਤੇ ਜਿੰਨੇ ਵੀ ਤੁਸੀਂ ਮਿਲੇ, ਤੁਹਾਨੂੰ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਛੋਟੇ ਬੱਚਿਓ, ਨੌਜਵਾਨੋ, ਪਟਾਕਿਆਂ ਤੋਂ ਤੁਸੀਂ ਦੂਰ ਰਹੋ ਭਾਈ। ਮਾੜੀ ਮੋਟੀ ਚੱਕਰੀ ਚੁਕਰੀ ਚਲਾ ਲਿਓ, ਜੇ ਕੋਈ ਨਾਰ ਚਲਾਉਣਾ ਹੈ ਤਾਂ ਕਿਸੇ ਘਰ ਦੇ ਵੱਡੇ ਮੈਂਬਰ ਨੂੰ ਕੋਲ ਖੜਾ ਕੇ ਫੇਰ ਚਲਾਉਣਾ ਹੈਗਾ ਏ। ਬਾਕੀ ਮੇਰੇ ਵੱਲੋਂ ਤੁਹਾਨੂੰ ਫੁੱਲ ਲਵ you ਆ, ਸਤਿ ਸ੍ਰੀ ਅਕਾਲ। ਤੇ ਪਰਸੋਂ ਨੂੰ ਦਿਖਾਵਾਂਗੇ ਤੁਹਾਨੂੰ ਫਿਰ ਪਟਾਕੇ ਚਲਾ ਕੇ, ਦੇਖਿਓ ਫਿਰ ਆਨੰਦ ਮੰਗ ਐਨ 1 ਘੰਟਾ ਸ਼ਾਟ ਚੱਲਣਗੇ ਲਗਾਤਾਰ। Love you.
ਹਾਂਜੀ ਦੋਸਤੋ, ਆਹ ਫਿਰ ਪਰਸੋਂ ਨੂੰ ਚਲਾਵਾਂਗੇ। ਪਰਸੋਂ ਨੂੰ ਕਹੀ ਜਾਂਦੇ ਨੇ ਕਿ ਦੀਵਾਲੀ ਪਰਸੋਂ ਨੂੰ ਆ, ਵਿੱਚੇ ਕੱਲ੍ਹ ਨੂੰ ਕਹੀ ਜਾਂਦੇ ਨੇ। ਚਲੋ ਦੇਖਦੇ ਆ ਜਿਹੋ ਜਿਹਾ ਮਾਹੌਲ ਹੋਇਆ। ਚਲੋ ਠੀਕ ਆ ਯਾਰ, ਅੱਜ ਦੇ ਬਲੌਗ ਦਾ ਆਨੰਦ ਮਾਣਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਓਕੇ ਜੀ।